ਕਿ ਜਦ ਅਲੌਸਮੈਂਟ ਹੋ ਗਈ ਰੰਨੋ।
ਕਿਹੜਾ ਪਿੰਡ ਆ ਆਪਣਾ? ਅੱਛਾ।
ਰੰਨੋ ਤੇ ਦੇਖੀ ਅਸੀਂ ਤਾਂ ਜਾਂ ਪਤਾ ਇੱਥੋਂ ਫੋਨ ਗਏ ਵੀ ਅੱਗ ਲੱਗੀ ਵੀ ਹੈ।
ਹਾਂ
ਪਿਛਲੇ ਦੋ ਸਾਲ ਪਹਿਲਾਂ, ਤਿੰਨ ਸਾਲ ਪਹਿਲਾਂ ਵੀ ਅੱਗ ਲੱਗ ਗਈ ਸੀ, ਜਦ ਸਾਨੂੰ ਮੁਆਵਜ਼ਾ ਕੁਛ ਨਹੀਂ ਮਿਲਿਆ।
ਹਾਂ। ਅੱਛਾ, ਤੇ ਹੁਣ ਕਿੰਨਾ ਕੁ ਨੁਕਸਾਨ ਹੋ ਗਿਆ?
ਹੂੰ। ਹੁਣ ਤਿੰਨ ਚਾਰ ਵਿੱਘੇ ਥਾਂ ਮੇਰਾ ਫੋਕ ਗਿਆ ਆ, ਗਮਾਂਡੀਆਂ ਦਾ ਜਲਪੁਰ ਦਾ, ਇਹਨਾਂ ਦਾ ਵੀ ਠੇਕੇ ਤੇ ਆ।
ਹਾਂ। ਹੂੰ।
ਪਿੰਡ ਰੰਨੋ ਦੇ ਦਾ ਹੀ ਇੱਕ ਹੋਰ ਠੇਕੇ ਤੇ ਲੈਤੇ ਵੀ ਆ, ਪੰਜ ਛੇ ਵਿੱਘੇ ਥਾਂ ਉਹਨਾਂ ਦਾ ਫੋਕ ਗਿਆ।
ਸਾਰੇ ਕਿਸਾਨਾਂ ਦੀ ਠੇਕੇ ਤੇ ਜ਼ਮੀਨ ਆ?
ਠੇਕੇ ਤੇ ਆ ਬਿਲਕੁਲ ਉਰੇ। ਸਾਰੀ।
ਛੋਟੇ ਕਿਸਾਨ ਨੇ ਸਾਰੇ?
ਸਾਰੇ ਸਾਰਿਆਂ ਦੀ ਠੇਕੇ ਤੇ ਆ।
ਹੂੰ। ਤੇ ਤੇ ਜਿਹੜੀਆਂ
ਹੁਣ ਕਣਕ ਪੱਕੀ ਆ, ਐਨ ਪੂਰੀ ਪੱਕੀ ਆ।
ਹੂੰ।
ਕਿਤੇ ਸਪਾਰਕ ਨਾਲ ਵੀ ਅੱਗ ਲੱਗਦੀ ਆ, ਕਿਤੇ ਊਂ ਵੀ ਅਣਗਹਿਲੀ ਨਾਲ ਕੋਈ ਪਤੰਗਾ ਗਿਰ ਗਿਆ, ਕੋਈ ਬੀੜੀ ਬੂੜੀ ਪੀ ਗਿਆ, ਉਹਦੇ ਨਾਲ ਵੀ ਅੱਗ ਲੱਗਦੀ ਹੈ। ਰਕਬਾ ਤਾਂ ਦੇਖ ਲਓ ਵੀ ਸੱਤ ਅੱਠ ਵਿੱਘੇ ਥਾਂ ਆਪ ਹੋ ਗਿਆ, ਤਿੰਨ ਚਾਰ ਵਿੱਘੇ ਆਪ ਹੋ ਗਿਆ ਤੇ ਕੁਛ ਉਹ ਹੋ ਗਿਆ, ਪੰਦਰਾਂ ਵੀਹ ਵਿੱਘੇ ਤਾਂ ਇਹੀ ਹੋ ਗਿਆ, ਕੁਛ ਆਹ ਲਾਂਗਾ ਹੋ ਗਿਆ ਸਾਰਾ।
ਹਾਂ। ਅੱਛਾ, ਕਾਫੀ ਨੁਕਸਾਨ ਹੋ ਗਿਆ ਹੈ।
ਕਾ- ਕਾਫੀ ਨੁਕਸਾਨ ਹੋ ਗਿਆ।
ਸਾਰੇ ਕਿਸਾਨਾਂ ਨੇ ਠੇਕੇ ਤੇ ਜ਼ਮੀਨ ਲੱਤੀ?
ਸਾਰਿਆਂ ਦੀ ਠੇਕੇ ਤੇ ਆ ਉਰੇ।
ਅੱਛਾ।
ਇਹ ਟੌੜੇ ਦਾ ਹੱਦ ਆ ਗਈ, ਇੱਧਰ ਰੰਨੋ ਦੀ ਹੱਦ ਆ ਗਈ।
ਹੂੰ।
ਇਹ ਅਸੀਂ ਰੰਨੋ ਦੇ ਆ ਕੇ ਟੌੜੇ ਦੀ ਵਾਹੁੰਦੇ ਆ, ਉਧਰ ਜੈਲਪੁਰ ਦੇ ਨੇ ਆ ਕੇ ਉਹ ਵੀ ਟੌੜੇ ਦੀ ਵਾਹੁੰਦੇ ਨੇ, ਉਧਰ ਉਹ ਸਾਡੇ ਪਿੰਡ ਦੀ ਆ, ਉਹ ਸਾਡੇ ਪਿੰਡ ਦੇ ਵਾਹੁੰਦੇ ਨੇ।
ਹੂੰ। ਠੀਕ ਹੈ। ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਇਹੀ ਮੰਗ ਕਰਦੇ ਆ ਵੀਰੇ, ਹੁਣ ਸਾਨੂੰ ਮੁਆਵਜ਼ਾ ਦਿੱਤਾ ਜਾਵੇ। ਇਹ ਤਾਂ ਲੌਸਮੈਂਟਾਂ ਹੋ ਗਈਆਂ ਵੀਰੇ, ਲੌਸਮੈਂਟਾਂ ਹੋ ਗਈਆਂ ਜਦੇ ਲੋਕ ਭੱਜ ਲਏ ਪਿੰਡੋਂ, ਟਰੈਕਟਰ ਪਾ ਕੇ ਟਰਾਲੀਆਂ ਆਦੇ ਹੈਰੋਆਂ ਕੋਈ ਹਲ, ਕਿਸੇ ਨੇ ਟਰੈਕਟਰ ਵਾਲਾ ਪੰਪ ਪਾ ਲਿਆ, ਫਿਰ ਫਟਾਫਟ ਕੁਦਰਤੀ ਹਵਾ ਦਾ ਵੀ ਰੋਕੋ ਥੋੜਾ ਜਿਹਾ।
ਹਾਂ। ਹੂੰ।